Punjab ਦੀ ਮੌਜੂਦਾ ਸਰਕਾਰ ਦੀ ਪੋਲ ਖੋਲੀ ਹੈ। ਜੀ ਹਾਂ, ਦੱਸ ਦਈਏ ਬਿਕਰਮ ਮਜੀਠੀਆ ਨੇ ਕਿਹਾ ਹੈ ਕਿ ਆ ਪਿੰਡ ਜਿਹੜਾ ਹੈ ਮਜੀਠੇ ਹਲਕੇ ਦਾ, ਇੱਥੇ ਤਾਂ ਕਣਕ ਹੀ ਨਹੀਂ ਮਿਲਦੀ, ਜੇ ਕਣਕ ਮਿਲਦੀ ਆ ਤਾਂ ਉਹ ਵੀ ਕਿਸੇ ਕਿਸੇ ਨੂੰ। ਮਜੀਠੇ ਹਲਕੇ ਦੇ ਵਿੱਚ ਜਿਹੜੇ ਬਿਕਰਮ ਮਜੀਠੀਆ ਚੋਣ ਪ੍ਰਚਾਰ ਕਰਨ ਲੱਗੇ ਹੋਏ ਨੇ, ਤਾਂ ਪਿੰਡ ਉਦੋਕੇ ਖੁਰਦ ਵਿੱਚ ਗਏ ਤਾਂ ਕੁਝ ਲੋਕਾਂ ਨੇ ਸ਼ਿਕਾਇਤਾਂ ਲਾਈਆਂ ਕਿ ਬਾਦਲ ਸਰਕਾਰ ਵੇਲੇ ਤਾਂ ਸਾਨੂੰ ਦਾਲਾਂ ਵੀ ਆਉਂਦੀਆਂ ਸੀ, ਕਣਕ ਵੀ ਪੂਰੀ ਮਿਲਦੀ ਸੀ, ਹੁਣ ਕਣਕ ਮਿਲਦੀ ਜ਼ਰੂਰ ਅੱਧਿਆਂ ਨੂੰ ਮਿਲ ਜਾਂਦੀ, ਅੱਧਿਆਂ ਨੂੰ ਨਹੀਂ ਮਿਲਦੀ। ਜੇ ਤੀਹ ਕਿਲੋ ਕਣਕ ਆ ਤਾਂ ਉਸ ਨੂੰ ਪੰਦਰਾਂ ਕਿਲੋ ਦਸ ਕਿਲੋ ਹੀ ਦਿੱਤਾ ਜਾਂਦਾ। ਜਿਸ ਤੋਂ ਬਾਅਦ ਲੋਕਾਂ ਨੇ ਸ਼ਿਕਾਇਤ ਲਗਾਈ ਹੈ ਤੇ ਬਿਕਰਮ ਮਜੀਠੀਆ ਜੰਮ ਕੇ ਵਰੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਕਿਹਾ ਕਿ ਤੁਸੀਂ ਤਾਂ ਵੱਡੇ ਦਾਅਵੇ ਕੀਤੇ ਸੀ ਕਿ ਬਦਲਾਅ ਆ ਗਿਆ, ਕਿ ਇਸੇ ਨੂੰ ਬਦਲਾਅ ਕਿਹਾ ਜਾਂਦਾ।
ਇਹ ਮੈਂ ਵੀਡੀਓ ਸ਼ੇਅਰ ਕਰਨ ਲੱਗਿਆ ਆਪਦੇ ਫੇਸਬੁੱਕ ਤੇ। ਆਮ ਆਦਮੀ ਪਾਰਟੀ ਦਾ ਹਾਲ ਵੇਖ ਲਓ ਕਿ ਆ ਦਿਹਾੜੀਦਾਰ ਮਿਹਨਤਕਸ਼ ਲੋਕ ਜਿਨ੍ਹਾਂ ਨੇ ਮਿਹਨਤ ਕਰਕੇ ਆਪਦੀ ਰੋਟੀ ਖਾਣੀ ਆ, ਨਹੀਂ ਤਾਂ ਇਹਨਾਂ ਰੋਟੀ ਨਹੀਂ ਮਿਲਣੀ। ਆਹ ਹਾਲ ਹੈ ਡੀਪੂ ਦਾ ਇਹਨਾਂ ਦੀ ਸਰਕਾਰ ਥੱਲੇ ਕਿ ਪ੍ਰਾਈਵੇਟ ਬੰਦਾ ਇਹ ਕਣਕ ਪ੍ਰਾਈਵੇਟ ਘਰਾਂ 'ਚ ਲਵਾ ਰਹੇ ਆ। ਸ਼ਰੇਆਮ ਜਿਹੜੀ ਗਰੀਬਾਂ ਨੂੰ ਮਿਲਣੀ ਚਾਹੀਦੀ ਉਹਨੂੰ ਸੇਲ ਕੀਤੀ ਜਾ ਰਹੀ ਹੈ ਤੇ ਮੁਨਾਫਾ ਕਮਾਇਆ ਜਾ ਰਿਹਾ। ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਇਹ ਸਕੀਮ ਸ਼ੁਰੂ ਹੋਈ, ਬਗੈਰ ਕਿਸੇ ਫਰਕ ਰੱਖਿਆ, ਵੈਰ ਵਿਰੋਧ ਤੋਂ ਉੱਤੇ ਉੱਠ ਕੇ, ਧੜੇਬੰਦੀਆਂ ਤੋਂ ਉੱਤੇ ਉੱਠ ਕੇ ਸਭ ਨੂੰ ਕਣਕ ਦਿੱਤੀ। ਅਠਾਨਵੇਂ ਪਰਸੈਂਟ ਲੋਕਾਂ ਨੂੰ ਕਣਕ ਮਿਲਦੀ ਸੀ। ਕਾਂਗਰਸ ਆਈ, ਕਾਰਡ ਕੱਟੇ ਗਏ। ਅੱਜ ਦੇ ਹਾਲਾਤ ਇਹ ਵੇਖ ਲਓ ਕਿ ਤੀਹ ਕਿਲੋ ਕਣਕ ਮਿਲਦੀ ਸੀ, ਪੰਜ ਕਿੱਲਿਓ ਤੇ ਆ ਗਈ ਤੇ ਪੰਜ ਕਿੱਲਿਓ ਵੀ ਲੋਕਾਂ ਨੂੰ ਨਹੀਂ ਮਿਲ ਰਹੀ, ਸਭ ਦੇ ਕੱਟੇ ਜਾ ਰਹੇ ਆ। ਪਰਚੀਆਂ ਵਿਖਾਇਓ ਜੀ। ਆ ਪਰਚੀ ਆ ਪਰਚੀ ਕੁਛ ਕੱਟਦੇ ਆ, ਪਿੱਛੇ ਕੁਛ ਹੋਰ ਲਿਖਦਾ।
ਕਿਲੋ ਹੈ ਜੀ ਸਰਦਾਰ ਜੀ, ਮਿਲੀ ਨਹੀਂ।
ਮਿਲੀ ਕਿੰਨੀ?
ਕੋਈ ਵੀ ਨਹੀਂ ਅਜੇ।
ਕੋਈ ਵੀ ਦਿੰਦਾ ਹੀ ਨਹੀਂ ਆ।
ਬੰਦ ਕਰਕੇ ਚਲ ਗਿਆ ਜੀ।
ਸੱਤਰ ਕਿਲੋ ਸੀ, ਮਿਲਿਆ ਕੱਖ ਨਹੀਂ। ਅਗਲਾ ਅਗਲੇ ਦੱਸੋ ਜੀ।
ਮੇਰਾ ਇਹੋ ਹਾਲ ਹੁੰਦਾ, ਮੈਂ
ਨਾਲ ਵਾਰਿੰਗ ਦੇ ਦਿੰਦਾ।
ਆ ਦੱਸ ਮੇਰਾ ਵੀਰ ਅੱਗੇ ਆ।
ਨਹੀਂ ਗੱਲ ਕੋਈ।
ਆ ਜੀ ਭਾਜੀ, ਆ ਤੇਰੇ ਨਾਲ ਕੀ ਹੋਈ ਦੱਸ।
ਬੋਲਦੇ ਨਾ ਆਪਣਾ।
ਬਲਜਿੰਦਰ ਸਿੰਘ।
ਬੋਲ ਕੇ ਦੱਸ। ਆ ਕੀ ਦਾ?
ਹਾਂਜੀ ਬਾਬਾ ਜੀ, ਕੀ ਨਾਂ, ਕਿਹੜਾ ਪਿੰਡ ਤੁਹਾਡਾ?
ਮੇਰਾ ਨਾਮ ਆ ਬਿਕਰਮਜੀਤ ਸਿੰਘ ਜੀ।
ਕੀ ਮੁਸ਼ਕਲ ਆ ਰਹੀ ਪਿੰਡ?
ਉਦੋਂ ਕੀ ਮੇਰਾ ਪਿੰਡ ਆ ਜੀ ਮਹਾਰਾਜ, ਮੈਂ ਤੇ ਜਦੋਂ ਦਾ ਜੰਮਿਆ ਟੀਪੂ ਇਹਨਾਂ ਕੋਲ ਤੋਂ ਦਾ ਹੀ ਮੁਸ਼ਕਲ ਆ ਰਹੀ ਆ ਤੇ ਧੌਲੇ ਆ ਗਏ ਆ, ਧੀਆਂ ਪੁੱਤਾਂ ਵਾਲੇ ਹੋ ਗਏ ਆ, ਸੁਣਦਾ ਹੀ ਨਹੀਂ। ਅੱਜ ਹੀ ਮੈਂ ਪਹਿਲੀ ਵਾਰੀ ਕਣਕ ਲੈਣ ਗਿਆ, ਘਰ ਦੇ ਜਾਂਦੇ ਜਿੰਨੀ ਪਾਤੀ ਪਾਤੀ, ਕੋਈ ਨਹੀਂ ਅੱਜ ਮਿਲੀ ਨਹੀਂ ਤੇ।
ਕਿੰਨੀ ਮਿਲੀ ਅੱਜ ਦੱਸੋ?
ਕਿੰਨੀ ਕਣਕ ਬਣਦੀ ਤੁਹਾਡੀ?
ਕਣਕ ਬਣਦੀ ਸੀ ਛੱਤਰ ਕਿਲੋ ਆ, ਵੇਖ ਲਓ ਸਾਹਮਣੇ ਪਰਚੀ ਤੇ ਲਿਖਿਆ, ਜੇ ਕੋਈ ਝੂਠ ਹੈ ਮੈਂ ਤੇ ਥੋੜਾ ਲਿਖ ਉਦੋਂ ਮਿਲਦੀ ਰਹੀ ਮਾੜੀ ਮੋਟੀ, ਕਦੀ ਮਿਲ ਗਈ ਕਦੀ ਨਾ ਮਿਲੀ, ਜਿੰਨੀ ਪਾਤੀ ਘਰ ਦੇ ਲੈ ਆਉਂਦੇ ਰਹੇ।
ਪਹਿਲਾਂ ਜਦੋਂ ਕਣਕ ਆਂਦੀ ਸੀ ਉਦੋਂ ਮਿਲਦੀ?
ਅੱਜ ਹੀ ਮੈਂ ਗਿਆ ਦਿਹਾੜੀ ਭੰਨ ਕੇ ਤੇ ਅੱਜ ਹੀ ਆਹ ਕੰਮ। ਹਾਂਜੀ।
ਚਲੋ ਅਗਲੀ ਗੱਲ ਦੱਸਾਓ।
ਹਾਂਜੀ ਲਓ ਜੀ, ਬਾਲਟੀ ਨਾ ਪਾਉਂਦਾ ਜੀ। ਹਾਂ, ਅੱਜ ਅੱਜ ਤੇ ਪੰਜ ਪੰਜ ਕਿਲੋ ਦਿੰਦੇ ਆ।
ਪੰਜ ਪੰਜ ਕਿੱਲੋ।
ਤਸਵੀਰਾਂ ਤੁਸੀਂ ਦੇਖ ਚੁੱਕੇ ਹੋ, ਬਿਕਰਮ ਮਜੀਠੀਆ ਨੇ ਵੀਡੀਓ ਵਾਇਰਲ ਕੀਤੀ ਹੈ ਔਰ ਨਾਲ ਹੀ ਇਹ ਵੀ ਸਵਾਲ ਖੜੇ ਕੀਤੇ ਨੇ ਕਿ ਇਹ ਜਿਹੜੀ ਲੋਕਾਂ ਦੀ ਫਰਿਆਦ ਆ ਜਾਂ ਲੋਕਾਂ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਨੀ ਪਹੁੰਚ ਜਾਵੇ। ਉਹਨਾਂ ਨੇ ਹੈਸ਼ਟੈਗ ਵੀ ਲਿਖਿਆ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਹੋ ਚੁੱਕੇ ਨੇ। ਇਹ ਗਰੀਬ ਲੋਕਾਂ ਨੇ ਹੀ ਤੁਹਾਨੂੰ ਵੋਟਾਂ ਪਾਈਆਂ, ਅੱਜ ਤੁਸੀਂ ਇਹਨਾਂ ਦੇ ਨਾਲ ਹੀ ਧੋਖਾ ਕਰ ਰਹੇ ਹੋ ਤੇ ਜਲਦੀ ਹੀ ਤੁਹਾਡਾ ਸਫਾਇਆ ਹੋਵੇਗਾ। ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ ਤੇ ਇਹਨਾਂ ਲੋਕਾਂ ਨੇ ਵੀ ਸਵਾਲ ਖੜੇ ਕੀਤੇ ਨੇ ਕਿ ਡਿਪੂ ਹੋਲਡਰ ਸਾਡੇ ਨਾਲ ਧੱਕਾ ਕਰਦੇ ਨੇ, ਸਾਨੂੰ ਕਣਕ ਨਹੀਂ ਦਿੰਦੇ, ਸਾਡੀ ਕਣਕ ਵੇਚ ਕੇ ਉਹ ਆਪ ਮੁਨਾਫਾ ਕਮਾਉਂਦੇ ਨੇ ਤੇ ਸਾਡੇ ਜਿਹੜਾ ਤੁਸੀਂ ਕਿਹਾ ਸੀ ਕਿ ਕੋਈ ਘਰ ਨਾ ਸੌਵੇਂ ਭੁੱਖਾ, ਉਹ ਸਾਰੇ ਵਾਅਦੇ ਭੁੱਖੇ ਜਿਹੜੇ ਜਾਂ ਉਹ ਸਾਰੇ ਵਾਅਦੇ ਜਿਹੜੇ ਫੋਕੇ ਨਿਕਲਦੇ ਜਾ ਰਹੇ ਨੇ। ਤੇ ਲੋਕਾਂ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ, ਸਵਾਲ ਖੜੇ ਕੀਤੇ। ਤਾਂ ਬਿਕਰਮ ਮਜੀਠੀਆ ਨੇ ਵੀ ਜਿਹੜਾ ਸਵਾਲ ਇਹ ਖੜਾ ਕੀਤਾ ਕਿ ਬਦਲ ਜਿਹੜੀ ਵਾਅਦਿਆਂ ਦੀ ਸਰਕਾਰ ਆ, ਬਦਲਾਵ ਦੀ ਸਰਕਾਰ ਆ, ਉਹ ਹੁਣ ਡਿੱਗ ਚੁੱਕੀ ਹੈ।